ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਸਾਬਕਾ ਵਿਧਾਇਕ ਜੋਗਿੰਦਰ ਪਾਲ ਦੇ ਦਫ਼ਤਰ ਪਹੁੰਚੇ, ਸਿਹਤ ਸੰਬੰਧੀ ਹਾਲ-ਚਾਲ ਜਾਣਿਆ, ਮੋਦੀ ਸਰਕਾਰ ਤੇ ਲਗਾਏ ਕਈ ਇਲਜ਼ਾਮ ਅਤੇ ਜਵਾਬੀ ਦੋਸ਼। ਵੀਰਵਾਰ ਨੂੰ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੁਪਹਿਰ ਸਮੇਂ ਹਲਕਾ ਭੋਆ ਦੇ ਸੁੰਦਰ ਚੱਕ ਸਥਿਤ ਸਾਬਕਾ ਵਿਧਾਇਕ ਜੋਗਿੰਦਰ ਪਾਲ ਦੇ ਦਫ਼ਤਰ ਪਹੁੰਚੇ। ਇੱਥੇ ਪ੍ਰਤਾਪ ਸਿੰਘ ਬਾਜਵਾ ਨੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਦੀ ਸਿਹਤ ਦਾ ਹਾਲਚਾਲ ਪੁੱਛਿਆ। ਇਸ ਮੌਕੇ ਗੱਲ ਕਰਦਿਆਂ ਉਹਨਾਂ ਮੋਦੀ ਸਰਕਾਰ ਤੇ ਕਈ ਦੋਸ਼ ਅਤੇ ਜਵਾਬੀ ਦੋਸ਼ ਵੀ ਲਗਾਏ। ਇਸ ਮੌਕੇ ਕਾਂਗਰਸ ਦੇ ਬਾਕੀ ਕਾਰਜਕਰਤਾ ਵੀ ਮੌਜੂਦ ਰਹੇ। ਇਸ ਮੌਕੇ ਗੱਲ ਕਰਦਿਆਂ ਅੱਗੇ ਕੀ ਕਿਹਾ ਪ੍ਰਤਾਪ ਸਿੰਘ ਬਾਜਵਾ ਅਤੇ ਪੂਰਵ ਵਿਧਾਇਕ ਜੋਗਿੰਦਰ ਪਾਲ ਨੇ, ਪੂਰੀ ਖਬਰ ਲਈ ਵੇਖਦੇ ਹਾਂ View punjab ਦੀ ਇਹ ਰਿਪੋਰਟ।
ਦੇਖੋ ਜੀ, ਬਾਜਵਾ ਸਾਹਿਬ ਅੱਜ ਭੋਆ ਕੌਂਸਟੀਚੁਐਂਸੀ ਚ ਆਏ ਸੀ। ਖਾਸ ਤੌਰ ਦੇ ਉੱਤੇ ਤੁਹਾਨੂੰ ਪਤਾ ਵੀ ਮੇਰੇ ਵੱਡੇ ਭਰਾ ਹੈ ਤੇ ਮੇਰਾ ਆਪਰੇਟ ਹੋਣ ਤੋਂ ਬਾਅਦ ਥੋੜਾ ਪਰਹੇਜ਼ ਵੀ ਹੈ ਤੇ ਉਹ ਬਾਜਵਾ ਸਾਹਿਬ ਅੱਜ ਪਤਾ ਲੈਣ ਵਾਸਤੇ ਆਏ ਸੀ। ਤੇ ਫਿਰ ਮੈਂ ਸੋਚਿਆ ਵੀ ਚਲੋ ਆਪਣੇ ਜਿਹੜੇ ਮੇਨ ਮੇਨ ਵਰਕਰ ਨੇ, ਮੇਰੇ ਜਿਹੜੇ ਸਾਥੀ ਹੈ, ਉਹਨਾਂ ਨੂੰ ਵੀ ਨਾਲ ਬੁਲਾ ਲਿਆ ਸਾਰਿਆਂ ਨੂੰ। ਚਲੋ ਨਾਲੇ ਦੁਪਹਿਰ ਦਾ ਖਾਣਾ ਹੋ ਜਾਏਗਾ, ਨਾਲੇ ਬਾਜਵਾ ਸਾਹਿਬ ਨਾਲ ਰੂਬਰੂ ਹੋ ਜਾਣਗੇ ਸਾਰੇ। ਤੇ ਇਸ ਕਰਕੇ ਬਾਜਵਾ ਸਾਹਿਬ ਜਿਹੜੇ ਸਾਡੇ ਹਲਕੇ ਚ ਅੱਜ ਆਏ ਸੀ ਤੇ ਮੇਰੇ ਵੱਲੋਂ ਤੇ ਮੇਰੇ ਭੋਆ ਕੌਂਸਟੀਚੁਐਂਸੀ ਵੱਲੋਂ ਬਾਜਵਾ ਸਾਹਿਬ ਦਾ ਦਿਲੋਂ ਧੰਨਵਾਦ ਹੈ। ਔਰ ਖਾਸ ਤੌਰ ਤੇ ਜਿਹੜੇ ਮੇਰੇ ਹਲਕੇ ਦੇ ਮੇਰੇ ਪਰਿਵਾਰਿਕ ਲੋਕੀ ਹੈ, ਜਿਹੜੇ ਮੈਂ ਗੱਲ ਕਹਿੰਦਾ, ਮੇਰਾ ਹਲਕਾ ਮੇਰਾ ਪਰਿਵਾਰ, ਮੇਰੇ ਹਲਕੇ ਨੇ ਵਾਕਿਆ ਦੱਸਤਾ ਵੀ ਅਸੀਂ ਤੁਹਾਡਾ ਹੀ ਪਰਿਵਾਰ ਹੈ ਤੇ ਮੈਂ ਤੇ ਬੇਸਿਕਲੀ ਉਹਨਾਂ ਦੇ ਪਰਿਵਾਰ ਹੈ ਤੇ ਉਹ ਮੇਰਾ ਪਰਿਵਾਰ ਹੈ। ਮੇਰੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਪੂਰਾ ਠੋਕ ਕੇ ਮੇਰੇ ਸਾਥੀਆਂ ਨੇ ਕਾਂਗਰਸ ਪਾਰਟੀ ਦੀ ਮਦਦ ਕੀਤੀ ਹੈ। ਔਰ ਇਹ ਜਿਹੜੀ ਸੱਤਾਧਾਰੀ ਪਾਰਟੀ ਹੈ, ਇਹ ਚੁੱਕ ਕੇ ਮੇਰੇ ਹਲਕੇ ਦੇ ਲੋਕਾਂ ਨੇ ਉਹ ਸੁੱਟਿਆ ਪਰੇ ਇਹਨਾਂ ਨੂੰ। ਇਹ ਤੀਜੇ ਨੰਬਰ ਤੇ ਹੈ, ਆਪਾਂ ਦੂਜੇ ਨੰਬਰ ਤੇ ਹੈ। ਚਲੋ ਠੀਕ ਹੈ, ਲਹਿਰ ਸੀ। ਅਗਰ ਮੈਂ ਇੱਥੇ ਹੁੰਦਾ ਤੇ ਮੈਂ ਇਸ ਲਹਿਰ ਨੂੰ ਤੋੜ ਸਕਦਾ ਸੀ, ਐਸੀ ਗੱਲ ਕੋਈ ਨਹੀਂ ਸੀ, ਥੋੜਾ ਫਰਕ ਸੀ। ਤੇ ਮੈਂ ਫੇਰ ਆਪਣੇ ਹਲਕੇ ਦਾ ਵੀ ਆਪਣੇ ਵੱਲੋਂ ਮੈਂ ਧੰਨਵਾਦ ਕਰਦਾ। ਔਰ ਜਿੰਨੇ ਮੇਰੇ ਭੈਣ ਭਰਾ, ਮੇਰੇ ਪਰਿਵਾਰਕ ਲੋਕੀ ਅੱਜ ਵੀ ਇਕੱਠੇ ਹੋਏ ਆ, ਇਹਨਾਂ ਦਾ ਫਿਰ ਮੈਂ ਦਿਲੋਂ ਧੰਨਵਾਦ ਕਰਦਾ। ਬਹੁਤ ਬਹੁਤ ਸਾਰਿਆਂ ਦਾ thanks. ਜੈ ਹਿੰਦ।
ਮੈਂ ਅੱਜ ਇੱਥੇ ਆਪਣੇ ਸਾਥੀ ਜੋਗਿੰਦਰ ਪਾਲ ਜੀ, ਸਾਡੇ ਐਕਸ ਐਮਐਲਏ ਭੋਆ, ਉਹਨਾਂ ਦਾ ਹਾਲ ਪੁੱਛਣ ਵਾਸਤੇ ਆਇਆ। ਤੁਹਾਨੂੰ ਪਤਾ ਮੇਜਰ ਸਰਜਰੀ ਹੋਈ ਉਹਨਾਂ ਦੀ, ਮੇਜਰ ਹਾਰਟ ਟ੍ਰਾਂਸਪਲਾਂਟ ਹੋਇਆ। ਅਸੀਂ ਪਹਿਲੇ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਨ ਵਾਸਤੇ ਆਏ ਹਾਂ ਕਿ ਬਹੁਤ ਜ਼ਬਰਦਸਤ ਤੰਗੀ ਤੋਂ ਬਾਅਦ, ਪਰੇਸ਼ਾਨੀ ਤੋਂ ਬਾਅਦ ਪ੍ਰਮਾਤਮਾ ਨੇ ਮਿਹਰ ਕੀਤੀ ਹੈ। One of the major surgeries medical science ਦੇ ਵਿੱਚ ਜਿਹੜੀ ਹੈ, ਉਹਨਾਂ ਵਿੱਚ ਇੱਕ ਹੋਈ ਹੈ। ਅਸੀਂ ਤੇ ਪ੍ਰਮਾਤਮਾ ਨੂੰ ਅਰਦਾਸ ਕਰਨ ਵਾਸਤੇ ਆਏ ਹਾਂ ਕਿ ਤੰਦਰੁਸਤੀ ਬਖਸ਼ਣ ਤੇ ਛੇਤੀ ਰਿਕਵਰੀ ਦੇ ਰਸਤੇ ਤੇ ਪੈਣ। ਦੂਜਾ, ਮੈਂ ਭੋਏ ਹਲਕੇ ਦੇ ਸਾਰੇ ਹੀ ਆਪਣੇ ਵਰਕਰ ਸਾਥੀਆਂ ਦਾ ਬਹੁਤ ਮਸ਼ਕੂਰ ਹਾਂ ਕਿ ਆਪਣੇ ਐਮਐਲਏ ਦੇ ਨਾ ਹੋਣ ਦੇ ਬਾਵਜੂਦ ਵੀ ਬੜੀ ਅੱਛੀ ਸਾਡੇ ਵਰਕਰਾਂ ਨੇ, ਸਾਥੀਆਂ ਨੇ ਪਰਫਾਰਮੈਂਸ ਦਿੱਤੀ ਹੈ। ਭਾਵੇਂ ਅਸੀਂ ਕੁਝ ਵੋਟਾਂ ਬੀਜੇਪੀ ਤੋਂ ਪਿੱਛੇ ਰਹੇ ਹਾਂ, ਬਟ ਐਮਐਲਏ ਸਾਹਿਬ ਦਾ ਇੱਥੇ ਨਾ ਹੋਣਾ ਜਿਹੜਾ ਹੈ, ਉਹ ਬਹੁਤ ਹੱਦ ਤੱਕ ਸਾਨੂੰ ਉਸਨੇ ਚਿੰਤਿਤ ਕੀਤਾ ਸੀ। ਬਟ ਫਿਰ ਵੀ ਅਸੀਂ ਪ੍ਰਮਾਤਮਾ ਦੇ ਮਸ਼ਕੂਰ ਹਾਂ ਕਿ ਗੁਰਦਾਸਪੁਰ ਪਾਰਲੀਮੈਂਟ ਹਲਕੇ ਚੋਂ ਵੱਡੇ ਮਾਰਜਨ ਦੇ ਨਾਲ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਜਿਹੜੀ ਆਪਣੀ ਕਾਂਗਰਸ ਦਾ ਝੰਡਾ ਉਹਨੂੰ ਲਹਿਰਾਉਣ ਦੇ ਵਿੱਚ ਕਾਮਯਾਬ ਹੋਏ ਨੇ। ਤੋ ਮੈਂ ਇੰਨਾ ਹੀ ਕਹਿਣ ਵਾਸਤੇ। ਉਹ ਗੱਲ ਇਸ ਤਰ੍ਹਾਂ ਜੀ, ਲੋਕਾਂ ਨੂੰ ਇਹਨਾਂ ਲਾਰੇ ਲੱਪੇ ਲਾਏ ਸੀ ਕਿ ਅਸੀਂ ਬਦਲਾਵ ਲੈ ਕੇ ਆਵਾਂਗੇ, ਸਧਾਰਨ ਲੋਕਾਂ ਦੇ ਵਿਹੜਿਆਂ ਦੇ ਵਿੱਚੋਂ ਇਹ ਸਰਕਾਰ ਚੱਲੇਗੀ। ਤੁਸੀਂ ਵੇਖਿਆ ਹੀ ਹੈ ਕਿ ਹੁਣ ਖਾਸ ਜਿਹੜੇ ਨੇ ਆਮ ਹੋ ਗਏ ਨੇ। ਗਵਰਨਮੈਂਟ ਨਾਂ ਦੀ ਤੇ ਕੋਈ ਚੀਜ਼ ਹੀ ਹੈ ਨਹੀਂ। ਕੋਈ ਮਹਿਕਮਾ ਇਹੋ ਜਿਹਾ ਨਹੀਂ ਜਿਹਦੇ ਵਿੱਚ ਲੋਕਾਂ ਨੂੰ ਇਨਸਾਫ ਮਿਲਦਾ ਹੋਏ। ਪੁਲਿਸ ਦੀ ਰਿਸ਼ਵਤ ਕਈ ਗੁਣਾ ਵੱਧ ਚੁੱਕੀ ਹੈ, ਤਹਿਸੀਲਾਂ 'ਚ ਰਿਸ਼ਵਤ ਕਈ ਗੁਣਾ ਵੱਧ ਚੁੱਕੀ ਹੈ। ਆ ਤੁਹਾਡੇ ਬੀਡੀਪੀਓਜ਼ ਦੇ ਜਿੰਨੇ ਦਫ਼ਤਰ ਨੇ, ਇਹ ਡੈਨਸ ਆਫ ਕਰਪਸ਼ਨ ਬਣ ਚੁੱਕੀ ਹੈ ਜੀ। ਕਿਸੇ ਪੰਜਾਬ 'ਚ ਤੁਸੀਂ ਕਿਸੇ ਕੋਲ ਵੀ ਚਲੇ ਜਾਓ, ਹਰ ਤੀਸਰੇ ਬੰਦੇ ਕੋਲ ਫਿਰੌਤੀ ਦਾ ਟੈਲੀਫੋਨ ਜਾਂ ਚਿੱਠੀ ਆ ਚੁੱਕੀ ਹੈ ਜੀ। ਸਰਕਾਰ ਨਾਂ ਦੀ ਤੇ ਚੀਜ਼ ਹੀ ਹੈ ਨਹੀਂ। ਪੰਜਾਬ ਪੁਲਿਸ ਦਾ ਕਿਸੇ ਨੂੰ ਡਰ ਨਹੀਂ, ਖੌਫ ਨਹੀਂ। ਨਸ਼ਾ ਇੰਨਾ ਜ਼ਬਰਦਸਤ ਹੈ ਕਿ ਵੇਖੋ, ਬੀਐਸਐਫ ਜਿਹੜੀ ਸੈਂਟਰ ਦੀ ਏਜੰਸੀ ਹੈ, ਜਿਹੜੀ ਪਹਿਲੇ 5 ਕਿਲੋਮੀਟਰ ਤੱਕ ਪੰਜਾਬ ਦੇ ਵਿੱਚ ਆਪਣੀ ਦੇਖ ਰੇਖ ਕਰ ਸਕਦੇ, ਹੁਣ 50 ਕਿਲੋਮੀਟਰ ਤੱਕ ਚਲੀ ਗਈ ਹੈ। 50 ਕਿਲੋਮੀਟਰ ਜਾਣ ਤੋਂ ਬਾਅਦ ਸਗੋਂ ਹੋਰ ਇੱਥੇ ਡਰੋਨਸ ਦੇ ਜ਼ਰੀਏ ਨਸ਼ਾ ਤੇ ਵੈਪਨ ਆਉਣਾ ਸ਼ੁਰੂ ਹੋ ਗਿਆ। ਮੈਂ ਜਿਹੜੀ ਸੈਂਟਰਲ ਗਵਰਨਮੈਂਟ, ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੀ ਸਾਰਿਆਂ ਨਾਲੋਂ ਨੇੜਲਾ ਤੁਹਾਡਾ ਜੇ ਕਿਸੇ ਨਾਲ ਤਾਅਲੁਕ ਹੈ ਡਿਫੈਂਸ ਦੇ ਵਿੱਚ, ਉਹ ਤੁਹਾਡਾ ਇਜ਼ਰਾਈਲ ਦੇ ਨਾਲ ਹੈ। ਇਜ਼ਰਾਈਲ ਕੋਲ ਦੁਨੀਆ ਦੀਆਂ ਸਾਰੀਆਂ ਲੇਟੈਸਟ ਟੈਕਨੋਲੋਜੀਜ਼ ਹੈ ਨੇ। ਪਿਛਲੇ ਮਹੀਨਿਆਂ ਦੇ ਵਿੱਚ ਈਰਾਨ ਨੇ ਕਈ ਸੌ ਮਿਸਾਈਲਾਂ ਦਾਗੀਆਂ ਸੀ ਇਜ਼ਰਾਈਲ ਦੇ ਉੱਤੇ, ਬਟ ਇਜ਼ਰਾਈਲ ਕੋਲ ਇੱਕ ਆਇਰਨ ਡੋਮ ਕਹਿਣ ਦੀ ਇੱਕ ਟੈਕਨੋਲੋਜੀ ਹੈ, ਜਿਹਦੇ ਨਾਲ ਸਾਰੀਆਂ ਮਿਸਾਈਲਾਂ ਉਹਨਾਂ ਨੇ ਹਵਾ ਦੇ ਵਿੱਚ ਹੀ ਤਬਾਹ ਕਰਤੀਆਂ। ਤਾਂ ਮੈਂ ਪੁੱਛਣਾ ਚਾਹੁੰਦਾ ਸੈਂਟਰਲ ਗਵਰਨਮੈਂਟ ਨੂੰ ਕਿ ਜਦੋਂ ਸਾਰਿਆਂ ਨਾਲੋਂ ਵੱਧ ਤੁਹਾਡੀ ਨੇੜਤਾ ਇਜ਼ਰਾਈਲ ਦੇ ਨਾਲ ਹੈ, ਜਿੰਨੇ ਹਿੰਦੁਸਤਾਨ 'ਚ ਡਿਫੈਂਸ ਟਾਈ ਅਪਸ ਨੇ ਇਜ਼ਰਾਈਲ ਦੇ ਨਾਲ ਨੇ, ਕੀ ਤੁਸੀਂ ਇੱਕ ਇਹੋ ਜਿਹਾ ਸਧਾਰਨ ਟੈਕਨੋਲੋਜੀ ਵੀ ਨਹੀਂ ਲੈ ਸਕੇ ਕਿ ਜਦੋਂ ਕੋਈ ਡਰੋਨ ਇੰਟਰਨੈਸ਼ਨਲ ਬਾਰਡਰ ਆਪਣੀ ਤਾਰ ਤੇ ਟੱਪਦੀ ਹੈ ਤੇ ਉਸੇ ਟਾਈਮ ਉਹਨੂੰ ਤਬਾਹ ਕਰ ਦਿੱਤਾ ਜਾਏ? ਜੇ ਇਜ਼ਰਾਈਲ ਮਿਸਾਈਲਾਂ ਰੋਕ ਸਕਦੀ ਹੈ ਤੇ ਇਹ ਤੇ ਹੈ ਹੀ ਇੱਕ ਬੜੀ ਮਾਮੂਲੀ ਗੱਲ ਹੈ। ਉਹਦਾ ਮਤਲਬ ਕਿਤੇ ਨਾ ਕਿਤੇ ਨੀਅਤ 'ਚ ਕਮੀ ਲੱਗਦੀ ਹੈ।
ਬਾਜਵਾ ਜੀ।
ਸੈਂਟਰਲ ਗਵਰਨਮੈਂਟ ਜਿਹੜੀ ਹੈ ਭਾਜਪਾ ਦੀ, ਮੋਦੀ ਸਾਹਿਬ ਦੀ, ਇਹ ਪਿਛਲੇ ਸਾਲਾਂ ਦੇ ਵਿੱਚ ਜਿਹੜਾ ਪੰਜਾਬ ਦੀ ਪਛਾਣ ਸੀ ਜੈ ਜਵਾਨ ਤੇ ਜੈ ਕਿਸਾਨ ਦੀ, ਫੌਜ ਦੀ ਭਰਤੀ ਬੰਦ ਕਰਤੀ। ਕਈ 100 ਸਾਲ ਲਗਾਤਾਰ ਹਿੰਦੁਸਤਾਨ ਦੀ ਆਰਮੀ ਦੁਨੀਆ ਦੀਆਂ ਇੱਕ ਬੈਸਟ ਫਾਈਟਿੰਗ ਫੋਰਸਸ ਚੋਂ ਇੱਕ। ਤੁਸੀਂ ਸਾਡੀ ਭਰਤੀ ਰੋਕ ਕੇ ਅੱਜ ਜਿੰਨਾ ਸਾਡਾ ਏਰੀਆ ਸ਼ਿਵਾਲਿਕ ਰੇਂਜਸ ਨੇ, ਭਾਵੇਂ ਸਾਰੇ ਪੰਜਾਬ ਜਿਹੜੀਆਂ ਹਿਮਾਚਲ ਦੇ ਨਾਲ ਲੱਗਦੀਆਂ ਨੇ, ਆਹੀ ਰੀਜਨ ਹੈ ਜਿੱਥੋਂ ਸਾਰੇ ਵੱਧ ਪਠਾਨਕੋਟ ਜ਼ਿਲ੍ਹੇ ਚੋਂ ਭਰਤੀ ਹੁੰਦੀ ਸੀ। ਤੁਹਾਡੀ ਜੰਮੂ ਰੀਜਨ ਚ ਹੁੰਦੀ ਸੀ, ਕਾਂਗੜੇ ਚ ਹੁੰਦੀ ਸੀ, ਹਮੀਰਪੁਰ ਚੋਂ ਭਰਤੀ ਹੁੰਦੀ ਸੀ। ਇਹ ਸਾਡੀ ਨੌਜਵਾਨਾਂ ਨੂੰ ਭਰਤੀ ਬੰਦ ਕਰਤੀ। ਇੱਕ ਤੇ ਜੈ ਜਵਾਨ ਮੁਕਾ ਤਾ, ਦੂਜੇ ਪਾਸੇ ਜੈ ਕਿਸਾਨ ਖਤਮ ਕਰਤਾ। ਕਿਸਾਨਾਂ ਨੇ ਮੰਗਿਆ ਕੀ ਹੈ? ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਦੀ ਲੀਗਲ ਗਾਰੰਟੀ ਮੰਗੀ ਹੈ। ਤੇ ਮੋਦੀ ਸਾਹਿਬ 10 ਮਿੰਟ ਵਾਸਤੇ ਟਾਈਮ ਦੇਣ ਨੂੰ ਵੀ ਤਿਆਰ ਨਹੀਂ ਨੇ। ਤੇ ਉੱਥੋਂ ਸਾਫ਼ ਤੌਰ ਤੇ ਨਜ਼ਰ ਆਉਂਦਾ ਕਿ ਮੋਦੀ ਹੁਣਾਂ ਦੀ ਜਿਹੜੀ ਸੋਚ ਹੈ, ਉਹ ਐਂਟੀ ਪੰਜਾਬ ਸੋਚ। ਸਾਡਾ ਬਾਰਡਰ ਇਹਨਾਂ ਨੇ, ਜਿਹੜਾ ਸਾਡਾ ਇੰਟਰਨੈਸ਼ਨਲ ਟ੍ਰੇਡਿੰਗ ਰੂਟ ਸੀ, ਅਟਾਰੀ ਦਾ ਬਾਰਡਰ 10 ਸਾਲ ਦਾ ਬੰਦ ਕੀਤਾ। ਜੇ ਤੁਸੀਂ ਕਿਸੇ ਬਾਰਡਰ ਨੂੰ ਖੋਲ੍ਹਦੇ ਹੀ ਨਹੀਂ ਤੇ ਉਹ ਸੂਬੇ ਦੀ ਤਰੱਕੀ ਕਿਸ ਤਰ੍ਹਾਂ ਹੋਏਗੀ ਜੀ? ਸਾਡੇ ਬੰਦ ਕੀਤੀ ਹੈ, ਪੰਜਾਬ ਦਾ ਰੂਰਲ ਡਿਵੈਲਪਮੈਂਟ ਦਾ ਫੰਡ ਰੋਕਿਆ, ਪੰਜਾਬ ਦਾ ਹੈਲਥ ਦੇ ਫੰਡ ਰੋਕੇ ਨੇ। ਕੋਈ ਨਵੀਂ ਫੈਕਟਰੀ ਮੋਦੀ ਸਾਹਿਬ ਨੇ ਦਿੱਤੀ ਹੈ ਨਹੀਂ। ਦੂਜੇ ਪਾਸੇ ਜਿੰਨਾ ਰਿਜੈਕਟਡ ਮਾਲ ਹੈ, ਉਹਨੂੰ ਮੰਤਰੀ ਬਣਾ ਦਿੰਦੇ ਨੇ। ਅਰੁਣ ਜੇਤਲੀ ਰਿਜੈਕਟ ਕੀਤਾ, ਮਿਨਿਸਟਰ ਬਣਾਤਾ। ਪੁਰੀ ਸਾਹਿਬ ਰਿਜੈਕਟ ਕੀਤੇ ਪੰਜਾਬ ਨੇ, ਹਰਾ ਕੇ ਘੱਲੇ, ਮਿਨਿਸਟਰ ਬਣਾਤੇ। ਆ ਬਿੱਟੂ ਹੁਣੇ ਮਾਂਜ ਕੇ ਘੱਲਿਆ, ਇਹਨੂੰ ਫੇਰ ਮੰਤਰੀ ਲੈ ਲਿਆ। ਉਹਦਾ ਮਤਲਬ ਤੁਹਾਡੇ ਕੋਲ ਕੋਈ ਇਹੋ ਜਿਹਾ ਬੰਦਾ ਹੈ ਨਹੀਂ ਜਿਹੜਾ ਕੋਈ ਨਵੇਂ ਸਿਰਿਓਂ। ਉਹਦਾ ਮਤਲਬ ਤੁਸੀਂ ਜਾਣਬੁੱਝ ਕੇ ਪੰਜਾਬ ਦੇ ਸੈਂਟੀਮੈਂਟਸ ਨੂੰ ਅੰਗੂਠਾ ਵਿਖਾ ਰਹੇ ਹੋ ਕਿ ਅਸੀਂ ਨਹੀਂ ਤੁਹਾਡੀ ਪਰਵਾਹ ਕਰਦੇ, ਜੋ ਤੁਸੀਂ ਕਹੋਗੇ ਅਸੀਂ ਉਹਦੇ ਉਲਟ ਹੀ ਕਰਾਂਗੇ। ਤੇ ਇਹ ਤੋਂ ਸਾਫ਼ ਤੌਰ ਨਜ਼ਰ ਆਉਂਦਾ, ਤਾਂ ਹੀ ਮੋਦੀ ਨੂੰ ਸਮੁੱਚੇ ਪੰਜਾਬ ਨੇ ਰਿਜੈਕਟ ਕੀਤਾ। ਮੈਂ ਪਹਿਲੇ ਵੀ ਇਹ ਗੱਲ ਕਹੀ ਸੀ ਤੇ ਉਹ ਗੱਲ ਸੱਚ ਹੋਈ ਹੈ ਕਿ ਬੀਜੇਪੀ ਦਾ ਖਾਤਾ ਵੀ ਨਹੀਂ ਖੁੱਲ੍ਹੇਗਾ। ਸਾਰਿਆਂ ਨਾਲੋਂ ਵੱਡੀ ਸੀਟ ਤਾਂ ਗੁਰਦਾਸਪੁਰ ਹੀ ਮੰਗਦੇ ਸੀ ਨਾ। ਆ ਵੇਖੋ ਕੀ ਹਾਲ ਕੀਤਾ ਸੀ, 86-88 ਹਜ਼ਾਰ ਵੋਟ ਤੋਂ ਹਰਾਇਆ ਨਾ। ਬੀਤੇ ਦਿਨ ਪਿਛਲੀ ਵਾਰ ਵੀ ਲਾਇਆ ਸੀ, ਪੁਰੀ ਸਾਹਿਬ ਲਾਏ ਸੀ। ਸਿੱਖ ਚਿਹਰਾ ਕਿ ਤੁਸੀਂ ਮੈਨੂੰ ਦੱਸੋ, ਇਹ ਪੰਜਾਬ ਦਾ ਕਿਸ ਤਰ੍ਹਾਂ ਹੋਇਆ? ਜਿਹੜੇ ਬਿੱਟੂ ਜੀ ਨੇ, ਇਹਨਾਂ ਨੇ ਅਜੇ ਮੈਂਬਰ ਬਣਨਾ 6 ਮਹੀਨਿਆਂ 'ਚ, ਤੇ ਮੈਂਬਰ ਇਹ ਰਾਜ ਸਭਾ ਦੇ ਥਰੂ ਬਣ ਸਕਦੇ ਨੇ, ਤੇ ਪੰਜਾਬ ਦੇ ਵਿੱਚ ਸੀਟ ਹੀ ਕੋਈ ਨਹੀਂ। ਇਹ ਫਿਰ ਪੰਜਾਬ ਤੋਂ ਬਾਹਰੋਂ ਹੀ ਆਏਗਾ, ਹਰਿਆਣੇ ਚੋਂ ਆਏਗਾ, ਯੂਪੀ ਚੋਂ ਆ ਜਾਏਗਾ, ਗੁਜਰਾਤ ਚੋਂ ਆ ਜਾਏਗਾ, ਕਿਤੇ ਹੋਰੋਂ ਆ ਜਾਏਗਾ, ਤੇ ਪੰਜਾਬ ਦੀ ਨੁਮਾਇੰਦਗੀ ਕਿਸ ਤਰ੍ਹਾਂ ਕਰੇਗਾ ਜੀ? ਇਹ ਜਿਹੜੇ ਸੂਬੇ ਨੂੰ, ਜਿੱਥੋਂ ਸੂਬੇ ਚੋਂ ਐਮਪੀ ਬਣੇਗਾ, ਨੁਮਾਇੰਦਗੀ ਤੇ ਉੱਥੋਂ ਦੀ ਕਰੇਗਾ। ਤੇ ਤੂੰ ਮੈਨੂੰ ਦੱਸੋ, ਨਿਰੀ ਇੱਕ ਦਸਤਾਰ ਸਿਰ ਤੇ ਬੰਨ੍ਹ ਕੇ ਥੋੜ੍ਹਾ ਕੋਈ ਪੰਜਾਬੀ ਬਣ ਜਾਂਦਾ। ਇਹ ਤੇ ਕਈ ਹੈ ਨੇ ਇਹਨਾਂ ਨਾਲ ਦੇ, ਆਹਲੂਵਾਲੀਆ ਸਾਹਿਬ ਵੀ ਹੈ ਨੇ, ਉਹ ਬੰਗਾਲ ਚੋਂ ਬਣ ਕੇ ਆਏ ਨੇ, ਉਹ ਸਾਡੀ ਨੁਮਾਇੰਦਗੀ ਕਿਸ ਤਰ੍ਹਾਂ ਕਰਨਗੇ ਜੀ?
ਅਮੂਮਨ ਪਹਿਲਾਂ
ਦੇਖੋ, ਮੈਂ ਤੇ ਤੁਹਾਨੂੰ ਪਹਿਲੇ ਹੱਥੋਂ ਕਹਿ ਰਿਹਾ ਕਿ ਸਾਡੀ ਬਦਕਿਸਮਤੀ ਹੈ, ਤੁਸੀਂ ਆਰਮੀ ਦੀ ਭਰਤੀ ਰੋਕ ਕੇ ਜਿਹੜੀ ਕਟਿੰਗ ਐਜ ਸੀ ਸਾਡੇ ਕੋਲ, ਸਾਡੇ ਕੋਲ ਬੈਸਟ ਫਾਈਟਿੰਗ ਫੋਰਸ ਜਿਹੜੀ ਸੀ, ਉਹਨਾਂ ਦੀ ਜਗ੍ਹਾ ਨਵੇਂ